ਇਟਲੀ ਦਾ ਸ਼ਹਿਰ ਫੋਰਲੀ, ਜਿੱਥੇ ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ 3 ਅਗਸਤ 2024 ਨੂੰ ਦੂਜੀ ਵਿਸ਼ਵ ਜੰਗ ਦੇ ਵਿੱਚ ਸ਼ਹੀਦ ਹੋਏ ਫੌਜੀਆਂ ਨੂੰ ਸ਼ਰਧਾਂਜਲੀ ਦਿੱਤੀ ਗਈ। ਜਿੱਥੇ ਲੋਕਲ ਅਥਾਰਟੀ ਨੇ ਵੀ ਸ਼ਿਰਕਤ ਕੀਤੀ, ਉੱਥੇ ਇੱਕ ਪਾਸੇ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ, ਦੂਜੇ ਪਾਸੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਕੇ ਉੱਥੇ ਇਤਿਹਾਸ ਅਤੇ ਸ਼ਹੀਦੀ ਵਾਰਾਂ ਗਾਈਆਂ ਗਈਆਂ।
ਸਰਦਾਰ ਜੀ, ਯਾਦ ਆਵੇ ਸੀ ਮੇਰਾ ਖੂਨ ਖੋਲਦਾ ਉੱਠਦੇ ਸਰਦਾਰ ਜੀ, ਯਾਦ ਆਵੇ ਸੀ ਮੇਰਾ ਖੂਨ ਖੋਲਦਾ ਉੱਠਦੇ ਸਰਦਾਰ ਜੀ।
ਮੇਰੇ ਬਦਲੇ ਦੀ ਭਰ ਭਰ ਜੀਵਨ ਮੈਂ ਕਹਿਣ ਨੂੰ, ਪਊਗੀ ਕਲੇਜੇ ਮੇਰੇ ਫੇਰ ਠੰਡ ਜੀ, ਮਾਰੇ ਉੱਠ ਨੂੰ। ਪਊਗੀ ਕਲੇਜੇ ਮੇਰੇ ਫੇਰ ਠੰਡ ਜੀ, ਮਾਰੇ ਉੱਠ ਨੂੰ।
ਇਹ ਸ਼ਹੀਦੀ ਯਾਦਗਾਰ 13 ਅਗਸਤ 2011 ਨੂੰ ਸਥਾਪਿਤ ਕੀਤੀ ਗਈ, ਜੋ ਬੁਲਗਰੀਆ ਤੋਂ ਬਣ ਕੇ ਆਈ ਸੀ। ਇਹ ਜੋ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ, ਤਿੰਨ ਫੌਜੀ ਹਨ, ਜਿਨ੍ਹਾਂ ਵਿੱਚੋਂ ਦੋ ਸਿੱਖ ਹਨ ਤੇ ਇੱਕ ਗੈਰ ਸਿੱਖ ਹੈ। ਕਈ ਲੋਕਾਂ ਨੂੰ ਇਹ ਭਰਮ ਹੈ ਕਿ ਜੋ ਗੈਰ ਸਿੱਖ ਬੰਦਾ ਹੈ, ਉਹਨੂੰ ਇੱਕ ਸਿੱਖ ਨੇ ਗਲ ਤੋਂ ਫੜਿਆ ਹੋਇਆ ਹੈ ਅਤੇ ਉਹਨੂੰ ਮਾਰ ਰਿਹਾ ਹੈ, ਪਰ ਇਹ ਚੀਜ਼ ਗਲਤ ਹੈ। ਇਸ ਦੇ ਵਿੱਚ ਜੋ ਦੋ ਸਿੱਖ ਫੌਜੀ ਹਨ, ਇੱਕ ਫੌਜੀ ਉਸ ਜ਼ਖਮੀ ਦੂਸਰੇ ਫੌਜੀ ਨੂੰ ਬਚਾ ਰਿਹਾ ਹੈ, ਤੋ ਇਹ ਜੋ ਖੜ੍ਹਾ ਹੈ ਫੌਜੀ, ਇਹ ਉਹਨਾਂ ਦੀ ਰਾਖੀ ਕਰ ਰਿਹਾ ਹੈ ਤਾਂ ਕਿ ਹੋਰ ਜੋ ਦੂਸਰੀ ਦੁਸ਼ਮਣ ਫੌਜ ਦੇ ਲੋਕ ਹਨ, ਉਹ ਇਸ ਵੱਲ ਨੂੰ ਨਾ ਵਧਣ। ਇਹ ਜੋ ਛੋਟੇ-ਛੋਟੇ ਸਮਾਰਕ ਤੁਸੀਂ ਦੇਖ ਰਹੇ ਹੋ, ਇਹ ਉਹਨਾਂ ਸ਼ਹੀਦਾਂ ਦੇ ਹਨ ਜਿਨ੍ਹਾਂ ਨੂੰ ਦਫਨਾਇਆ ਗਿਆ ਹੈ। ਇਹਨਾਂ ਸ਼ਹੀਦਾਂ ਦੇ ਵਿੱਚ ਛੋਟੀ ਤੋਂ ਛੋਟੀ ਉਮਰ ਤੋਂ ਲੈ ਕੇ ਵੱਡੀ ਤੋਂ ਵੱਡੀ ਉਮਰ ਤੱਕ ਦੇ ਸ਼ਹੀਦਾਂ ਦੇ ਨਾਮ ਲਿਖੇ ਗਏ ਹਨ। ਜਿੱਥੇ-ਜਿੱਥੇ ਜਿਸ ਨੂੰ ਦਫਨਾਇਆ ਹੈ, ਉੱਥੇ-ਉੱਥੇ ਉਸ ਦੀ ਨੰਬਰ ਪਲੇਟ ਅਤੇ ਨਾਮ ਲਿਖਿਆ ਹੋਇਆ ਹੈ, ਜਿਨ੍ਹਾਂ ਦੇ ਵਿੱਚ ਸਭ ਤੋਂ ਛੋਟੀ ਉਮਰ ਦਾ ਸ਼ਹੀਦ ਸਾਨੂੰ 14 ਸਾਲ ਦਾ ਮਿਲਦਾ ਹੈ, ਉਹਦੇ ਵਿੱਚ 16 ਸਾਲ ਦਾ ਸ਼ਹੀਦ ਵੀ ਮਿਲਦਾ ਹੈ ਤੇ 17 ਸਾਲ ਦਾ ਸ਼ਹੀਦ ਵੀ ਮਿਲਦਾ ਹੈ ਤੇ 65-70 ਸਾਲ ਦਾ ਸ਼ਹੀਦ ਵੀ ਇੱਥੇ ਸਾਨੂੰ ਮਿਲਦਾ ਹੈ। ਫੋਰਲੀ ਹਿੰਦੁਸਤਾਨੀ ਸ਼ਹੀਦਾਂ ਦੇ ਅਸੀਂ ਸਥਾਨ ਦੇ ਉੱਪਰ ਖੜ੍ਹੇ ਹਾਂ। ਜੋ ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ, ਇਹ ਜੋ ਸਮਾਰਕ ਬਣਿਆ ਹੈ, ਇਹ ਤੇ ਆਹ ਜਿਹੜੇ ਸਾਰੇ ਇਹ ਇਹਨਾਂ ਦੀ ਜਗ੍ਹਾ ਬਣਾਈ ਹੋਈ ਹੈ, 1939 ਤੋਂ 1945 ਤੱਕ ਲੱਗੀ ਹੈ। ਉਹਦੇ ਵਿੱਚ ਜੋ ਭਾਰਤੀ ਫੌਜ ਇਟਲੀ ਦੇ ਵਿੱਚ ਇਟਲੀ ਵਾਲਿਆਂ ਨੂੰ ਬਚਾਉਣ ਆਈ ਸੀ ਜਰਮਨ ਵਾਲਿਆਂ ਤੋਂ, ਇਸ ਥਾਂ ਦੇ ਉੱਪਰ ਜੋ ਸ਼ਹੀਦ ਹੋਏ ਆ, ਜਿਨ੍ਹਾਂ ਦੇ ਸਮਾਰਕ ਬਣੇ ਆ ਜਾਂ ਸੰਸਕਾਰ ਕੀਤੇ ਗਏ, ਟੋਟਲ 769 ਸ਼ਹੀਦ ਹਨ, ਜਿਨ੍ਹਾਂ ਦੇ ਵਿੱਚੋਂ 496 ਉਹ ਲੋਕ ਹਨ ਜਿਨ੍ਹਾਂ ਨੂੰ ਦਫਨਾਇਆ ਗਿਆ ਹੈ, ਜਿਨ੍ਹਾਂ ਵਿੱਚ ਮੁਸਲਮਾਨ ਸਨ ਤੇ ਕਾਫੀ ਸਾਰੇ ਗੋਰਖੇ ਵੀ ਸਨ। ਤੇ ਬਾਕੀ ਜੋ 263 ਬੰਦੇ ਹੈਗੇ ਆ, ਉਹਨਾਂ ਦਾ ਸਮਾਰਕ ਦੇ ਉੱਪਰ ਨਾਮ ਲਿਖਿਆ ਹੈਗਾ, ਜਿਨ੍ਹਾਂ ਦੇ ਵਿੱਚ ਸਿੱਖ ਤੇ ਜੋ ਸਨਾਤਨ ਧਰਮ ਨੂੰ ਮੰਨਣ ਵਾਲੇ ਆ, ਜਿਨ੍ਹਾਂ ਦਾ ਸੰਸਕਾਰ ਕੀਤਾ ਗਿਆ, ਜਿਨ੍ਹਾਂ ਨੂੰ ਦਫਨਾਇਆ ਨਹੀਂ ਜਾ ਸਕਦਾ ਸੀ। ਹਰ ਸਾਲ ਇੱਥੇ ਉਹਨਾਂ ਦਾ ਸ਼ਹੀਦੀ ਦਿਵਸ ਮਨਾਇਆ ਜਾਂਦਾ ਹੈ। ਅੱਜ ਵੀ 3 ਅਗਸਤ 2024 ਨੂੰ ਉਹੀ ਦਿਨ ਹੈ। ਸਾਰੀ ਇਟਲੀ ਤੋਂ ਸੰਗਤਾਂ ਇੱਥੇ ਆਈਆਂ ਹਨ। ਹਮੇਸ਼ਾ ਆਉਂਦੇ ਹਨ ਆਪਣੇ ਸ਼ਹੀਦਾਂ ਨੂੰ ਯਾਦ ਕਰਨ ਲਈ। ਹਮੇਸ਼ਾ ਲਿਖਿਆ ਜਾਂਦਾ ਹੈ ਕਿ ਪ੍ਰਣਾਮ ਸ਼ਹੀਦਾਂ ਨੂੰ। ਸਾਨੂੰ ਆਪਣੇ ਸ਼ਹੀਦਾਂ ਦੇ ਉੱਪਰ ਹਮੇਸ਼ਾ ਮਾਣ ਹੈ ਤੇ ਅੱਗੇ ਤੋਂ ਵੀ ਹਮੇਸ਼ਾ ਮਾਣ ਹੀ ਰਹੇਗਾ, ਕਿਉਂਕਿ ਸ਼ਹੀਦ ਕਿਸੇ ਵੀ ਕੌਮ ਨਾਲ ਸੰਬੰਧਿਤ ਹੋਣ, ਉਹ ਆਪਣੀ ਕੌਮ ਦਾ ਸਰਮਾਇਆ ਹੁੰਦੇ ਹਨ, ਆਪਣੇ ਦੇਸ਼ ਦਾ ਸਰਮਾਇਆ ਹੁੰਦੇ ਹਨ। ਇਹਨਾਂ ਸ਼ਹੀਦਾਂ ਨੇ ਇੱਥੇ ਜੋ ਸ਼ਹੀਦੀ ਦਿੱਤੀ ਹੈ, ਉਹ ਅੰਗਰੇਜ਼ੀ ਸਰਕਾਰ ਦੀ ਸਪੋਰਟ ਕੀਤੀ ਸੀ, ਕਿਉਂਕਿ ਅੰਗਰੇਜ਼ੀ ਸਰਕਾਰ ਨੇ ਭਾਰਤੀ ਫੌਜ ਨੂੰ ਇਹ ਕਿਹਾ ਸੀ ਕਿ ਅਗਰ ਤੁਸੀਂ ਸਾਡੇ ਨਾਲ ਚੱਲਦੇ ਹੋ, ਅਸੀਂ ਇਹ ਦੂਜੀ ਵਰਲਡ ਵਾਰ ਜਿੱਤਦੇ ਹਾਂ ਤੇ ਅਸੀਂ ਭਾਰਤ ਨੂੰ ਆਜ਼ਾਦ ਕਰ ਦਿਆਂਗੇ। ਅਗਰ ਅਸੀਂ ਅੱਜ ਕਹਿੰਦੇ ਹਾਂ ਕਿ ਗਾਂਧੀ ਨੇ ਆਜ਼ਾਦੀ ਦਵਾ ਦਿੱਤੀ, ਪਰ ਗਾਂਧੀ ਨੇ ਆਜ਼ਾਦੀ ਨਹੀਂ ਦਵਾਈ, ਦਵਾਈ ਸਾਡੀ ਇਹਨਾਂ ਸ਼ਹੀਦਾਂ ਨੇ ਜੋ ਇਸ ਵੇਲੇ ਦਫਨਾਏ ਹੋਏ ਹਨ ਤੇ ਸਾਡੇ ਪਿੱਛੇ ਜੋ ਸਮਾਰਕ ਦੇਖ ਰਹੇ ਹੋ, ਉਹਦੇ ਉੱਪਰ ਉਹਨਾਂ ਦੇ ਨਾਮ ਉਕਰੇ ਹੋਏ ਹਨ। ਅਸੀਂ ਉਹਨਾਂ ਦੇ ਰਿਣੀ ਹਾਂ। ਅਸੀਂ ਜਦੋਂ ਸ਼ਹੀਦ ਦਾ ਸਮਾਰਕ ਦੇਖਦੇ ਹਾਂ, ਸਾਡਾ ਸਿਰ ਉਹਨਾਂ ਦੇ ਆਦਰ ਨਾਲ ਆਪਣੇ ਆਪ ਹੀ ਝੁਕ ਜਾਂਦਾ ਹੈ। ਤੋ ਅੱਜ 3 ਅਗਸਤ ਉਹਨਾਂ ਦਾ ਸ਼ਹੀਦੀ ਦਿਵਸ ਇੱਥੇ ਸਾਰੀ ਇਟਲੀ ਦੀ ਸੰਗਤ ਮਨਾ ਰਹੀ ਹੈ। ਇਸ ਸਮਾਰਕ ਦੇ ਉੱਪਰ ਤਿੰਨਾਂ ਭਾਸ਼ਾਵਾਂ ਵਿੱਚ, ਹਿੰਦੀ, ਪੰਜਾਬੀ ਤੇ ਅੰਗਰੇਜ਼ੀ ਵਿੱਚ ਲਿਖਿਆ ਗਿਆ ਹੈ, ਜਿਵੇਂ ਕਿ ਤੁਸੀਂ ਪੜ੍ਹ ਸਕਦੇ ਹੋ, ਭਾਰਤੀ ਸੈਨਾ ਦੇ ਉਹਨਾਂ ਸੂਰਮਿਆਂ ਦੇ ਸਨਮਾਨ ਵਿੱਚ ਜੋ ਲੜਾਈ ਵਿੱਚ ਸ਼ਹੀਦ ਹੋਏ ਅਤੇ ਜਿਨ੍ਹਾਂ ਦਾ ਅੰਤਮ ਸੰਸਕਾਰ ਅਗਨ ਭੇਟ ਦੁਆਰਾ ਕੀਤਾ ਗਿਆ। ਇਹ ਇੱਥੇ ਉਹਨਾਂ ਸਾਰਿਆਂ ਦੇ ਨਾਮ ਲਿਖੇ ਗਏ ਹਨ ਜਿਹੜੇ ਇਸ ਏਰੀਏ ਦੇ ਵਿੱਚ ਸ਼ਹੀਦ ਹੋਏ ਹਨ। ਜਿਵੇਂ ਕਿ ਫੋਰਲੀ ਦੇ ਵਿੱਚ ਇਹ ਸ਼ਹੀਦੀ ਸਮਾਰਕ ਬਣਿਆ ਹੋਇਆ ਹੈ। ਪਹਿਲੀ ਵਰਲਡ ਵਾਰ ਤੇ ਦੂਜੀ ਵਰਲਡ ਵਾਰ ਦੇ ਪੂਰੀ ਦੁਨੀਆ ਦੇ ਵਿੱਚ ਸ਼ਹੀਦ ਹੋਏ ਹਨ। ਜਿੱਥੇ ਜਿੱਥੇ ਸ਼ਹੀਦ ਹੋਏ ਹਨ, ਉੱਥੇ ਉੱਥੇ ਸ਼ਹੀਦੀ ਸਮਾਰਕ ਵੀ ਬਣੇ ਹੋਏ ਹਨ। ਸਭ ਦੇ ਨਾਮ ਵੀ ਉੱਥੇ ਲਿਖੇ ਹੋਏ ਹਨ, ਕਿਹੜਾ ਫੌਜੀ ਕਿੱਥੇ ਸ਼ਹੀਦ ਹੋਇਆ, ਕਿਸ ਤਰੀਕ ਨੂੰ ਸ਼ਹੀਦ ਹੋਇਆ। ਤੇ ਇਹਨਾਂ ਸਾਰਿਆਂ ਨੂੰ ਮੇਨਟੇਨ ਇੱਕ CWGC ਨਾਮ ਦੀ ਸੰਸਥਾ ਕਰ ਰਹੀ ਹੈ, ਜਿਸ ਦਾ ਮੁੱਖ ਦਫ਼ਤਰ ਜੋ ਲੰਡਨ ਦੇ ਵਿੱਚ ਹੈ। CWGC, Commonwealth War Graves Commission, ਜਿਨ੍ਹਾਂ ਦੇ ਕੋਲ ਸਾਰਾ ਰਿਕਾਰਡ ਹੈ ਕਿ ਸ਼ਹੀਦ ਦਾ ਕਿਹੜਾ ਪਿੰਡ ਸੀ, ਕਿਹੜਾ ਸ਼ਹਿਰ ਸੀ, ਉਹਦੇ ਮਾਤਾ ਪਿਤਾ ਦੇ ਨਾਮ ਕੀ ਸੀ, ਉਹਦਾ ਜਨਮ ਤਰੀਕ ਕੀ ਸੀ, ਉਹਦੀ ਸ਼ਹੀਦੀ ਤਰੀਕ ਕੀ ਸੀਗੀ। ਤੇ ਇਹ ਸਭ ਦੇਖਣ ਤੋਂ ਬਾਅਦ ਹੁਣ ਸਾਡਾ ਫਰਜ਼ ਬਣਦਾ ਹੈ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਇੱਕ ਕੋਨੇ ਦੇ ਵਿੱਚ ਇੱਕ ਕਮਰਾ ਬਣਿਆ ਹੋਇਆ ਹੈ, ਜਿੱਥੇ ਹੁਣ ਇਸ CWGC ਨੇ ਇੱਕ ਰਜਿਸਟਰ ਰੱਖਿਆ ਹੋਇਆ ਹੈ। ਹੁਣ ਸਾਡਾ ਫਰਜ਼ ਬਣਦਾ ਹੈ ਅਸੀਂ ਉਸ ਰਜਿਸਟਰ ਦੇ ਉੱਪਰ ਆਪਣਾ ਨਾਮ ਲਿਖੀਏ, ਅੱਜ ਦੀ ਤਰੀਕ ਲਿਖੀਏ, ਅਸੀਂ ਕਿੱਥੋਂ ਆਏ ਹਾਂ ਤੇ ਆਪਣੇ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਦੇ ਲਈ ਅਸੀਂ ਕੀ ਕਮੈਂਟ ਲਿਖਦੇ ਹਾਂ, ਉਹ ਅਸੀਂ ਹੁਣ ਰਜਿਸਟਰ ਦੇ ਵਿੱਚ ਲਿਖ ਕੇ ਜਾਣਾ ਹੈ। ਜਿਵੇਂ ਕਿ ਹੁਣ ਤੁਸੀਂ ਦੇਖ ਹੀ ਰਹੇ ਹੋ, ਇਸ ਕਮਰੇ ਦੇ ਬਾਹਰ ਦੋ ਲਾਈਨਾਂ ਲਿਖੀਆਂ ਹੋਈਆਂ ਹਨ, "Their name liveth for evermore", ਮਤਲਬ ਕਿ ਜਿਨ੍ਹਾਂ ਦੇ ਨਾਮ ਇੱਥੇ ਸ਼ਹੀਦੀ ਦੇ ਵਿੱਚ ਲਿਖੇ ਹੋਏ ਹਨ, ਉਹ ਸਦਾ ਲਈ ਜਿਉਂਦੇ ਹਨ, ਉਹ ਮਰੇ ਨਹੀਂ ਹਨ। ਜੋ ਅਸੀਂ ਆਮ ਆਮ ਵੀ ਕਹਿੰਦੇ ਹਨ, ਸ਼ਹੀਦ ਕਦੀ ਮਰਦਾ ਨਹੀਂ ਹੈ, ਉਹੀ ਚੀਜ਼ ਨੂੰ ਇੱਥੇ ਅੰਗਰੇਜ਼ੀ ਦੇ ਵਿੱਚ ਲਿਖਿਆ ਹੋਇਆ ਹੈ। ਅਖੀਰ ਦੇ ਵਿੱਚ ਹੁਣ ਅਸੀਂ ਸਾਰੇ ਇਹੀ ਕਹਾਂਗੇ ਕਿ ਸਾਨੂੰ ਆਪਣੇ ਸ਼ਹੀਦਾਂ ਦੇ ਉੱਪਰ ਮਾਣ ਹੈ। "शहीदों की चिताओं पे लगेंगे हर बरस मेले।" ਤੇ ਇੱਥੇ ਵੀ ਹਰੇਕ ਸਾਲ ਮੇਲਾ ਲੱਗਦਾ ਹੈ, ਹਰੇਕ ਸਾਲ ਸ਼ਹੀਦਾਂ ਨੂੰ ਯਾਦ ਕੀਤਾ ਜਾਂਦਾ ਹੈ, ਕਿਉਂਕਿ ਇਹਨਾਂ ਹੀ ਸ਼ਹੀਦਾਂ ਨੇ ਸਾਨੂੰ ਆਜ਼ਾਦੀ ਦਵਾਈ ਸੀ, ਜੋ ਅੱਜ ਅਸੀਂ ਆਜ਼ਾਦ ਘੁੰਮ ਰਹੇ ਹਾਂ। ਤੋ ਸਾਰਿਆਂ ਨੂੰ ਸਾਡੀ ਟੀਮ SERRA PUNJABI ITALY ਵੱਲੋਂ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ।